ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਇਹ ਹੈਗਾ ਜੀ Finland ਦਾ ਸ਼ਹਿਰ Helsinki, Helsinki ਸਿਟੀ ਸੈਂਟਰ। ਮੈਂ ਥੋੜ੍ਹੇ ਦਿਨ ਤੋਂ ਇੱਥੇ ਆਇਆ ਸੀ। ਮੈਂ ਕਿਹਾ ਚਲੋ ਤੁਹਾਨੂੰ ਵੀਡੀਓ ਥੋੜ੍ਹੀ ਸ਼ੇਅਰ ਕਰਦੇ ਹਾਂ, ਤੁਹਾਨੂੰ Finland ਦੇ ਦਰਸ਼ਨ ਕਰਾਉਂਦੇ ਹਾਂ ਵੀ Finland ਕਿਉਂ ਲੋਕ ਪਸੰਦ ਕਰਦੇ ਪਏ, ਕਿਉਂ ਕਹਿੰਦੇ ਹੈਪੀਐਸਟ ਕੰਟਰੀ ਹੈਗੀ। ਇਹ ਰੀਅਲੀ ਹੈਪੀ ਹੈਗੀ ਹੈ। ਇਹ ਬੰਦੇ ਚਿੰਤਾ ਚੁੰਤਾ ਘੱਟ ਹੀ ਕਰਦੇ ਹੋਏ, ਕਿਉਂਕਿ ਸਰਕਾਰ ਨੇ ਕਾਫੀ ਕੁਛ ਸੰਭਾਲਿਆ ਹੈ। ਬਸ ਲੋਕਾਂ ਦਾ ਕੰਮ ਹੈ ਆਪਣੀ ਡਿਊਟੀ ਪੂਰੀ ਕਰਨੀ। ਕਈ ਲੋਕ ਇੱਥੇ ਸਟੱਡੀ ਕਰਨ ਆਏ ਵੇ। ਹੁਣ ਪਹਿਲਾਂ ਇੱਥੇ ਆਉਂਦੇ ਸਨ ਅਤੇ ਆਪਣੇ ਲੋਕ ਬਹੁਤ ਘੱਟ ਮਿਲਦੇ ਸੀ, ਲੇਕਿਨ ਅੱਜ ਕੱਲ੍ਹ ਅਗਰ ਤੁਸੀਂ Helsinki, ਵਾਂਤਾ, ਐਸਪੋ 'ਚ ਅਗਰ ਘੁੰਮ ਰਹੇ ਹੋ ਤਾਂ ਤੁਹਾਨੂੰ ਆਪਣੇ ਇੰਡੀਆ ਤੋਂ, ਪਾਕਿਸਤਾਨ ਤੋਂ, ਸ਼੍ਰੀਲੰਕਾ ਤੋਂ, ਬੰਗਲਾਦੇਸ਼ ਦੇ ਲੋਕ ਆਮ ਮਿਲਣਗੇ। ਜ਼ਿਆਦਾ ਲੋਕ ਇੱਥੇ ਫੂਡ ਡਿਲੀਵਰੀ ਦਾ ਕੰਮ ਕਰਦੇ ਵੇ, ਪੋਸਟ ਦਾ ਕੰਮ ਕਰ ਰਹੇ ਵੇ। ਫੂਡ ਡਿਲੀਵਰੀ ਦਾ ਕੰਮ ਇੱਕ ਐਸਾ ਕੰਮ ਹੈਗਾ, ਤਕਰੀਬਨ ਅੱਜ ਕੱਲ੍ਹ ਹਰ ਕੰਟਰੀ ਵਿੱਚ ਛਾਇਆ ਹੋਇਆ ਹੈ ਅਤੇ ਜਿਹੜੇ ਲੋਕ ਨਵੇਂ ਆਉਂਦੇ ਵੇ ਉਹਨਾਂ ਨੂੰ ਥੋੜ੍ਹਾ ਈਜੀ ਹੋ ਜਾਂਦਾ ਹੈ। ਇੱਕ ਤਾਂ ਥੋੜ੍ਹਾ ਕੰਮ ਈਜ਼ੀ ਹੈਗਾ, ਗਰਮੀਆਂ 'ਚ ਤਾਂ ਖੈਰ ਈਜੀ ਹੈਗਾ, ਸਰਦੀਆਂ 'ਚ ਥੋੜ੍ਹੀ ਮੁਸ਼ਕਿਲ ਹੁੰਦੀ ਹੈ ਜਦੋਂ ਸਨੋ ਪੈਂਦੀ ਹੈ। ਲੇਕਿਨ ਇੱਥੇ ਜਿੰਨੇ ਵੀ ਆਦਮੀ ਮਿਲੇ ਵੇ, ਉਹਨਾਂ ਇਹੋ ਕਿਹਾ, ਕਹਿੰਦੇ ਜੀ ਜਦੋਂ ਠੰਡ ਹੁੰਦੀ ਉਦੋਂ ਅਸੀਂ ਪੈਸੇ ਬੜੇ ਕਮਾਉਂਦੇ ਹਾਂ। ਖਾਸ ਕਰਕੇ ਬੰਗਲਾਦੇਸ਼ ਦੇ ਲੋਕ ਮਿਲੇ ਸੀ, ਉਹ ਕਹਿੰਦੇ ਅਸੀਂ ਸਰਦੀਆਂ ਵਿੱਚ ਠੀਕ ਠਾਕ ਪੈਸੇ ਕਮਾਉਂਦੇ ਹਾਂ, ਕਿਉਂਕਿ ਥੋੜ੍ਹੀ ਠੰਡ ਹੁੰਦੀ ਅਤੇ ਕਈ ਲੋਕ ਇਸ ਕੰਮ ਨੂੰ ਘੱਟ ਪਸੰਦ ਕਰਦੇ ਵੇ, ਉਹ ਜ਼ਿਆਦਾ ਗਰਮੀਆਂ ਪਸੰਦ ਕਰਦੇ ਵੇ। ਦੂਸਰੇ ਨੰਬਰ 'ਤੇ ਕੰਮ ਹੈਗਾ ਜੀ ਪੋਸਟੀ ਦਾ। ਪੋਸਟੀ ਮੀਨ ਜਿਵੇਂ ਅਸੀਂ ਪੋਸਟ ਘਰਾਂ 'ਚ ਲੈਟਰ ਲੂਟਰ ਨਹੀਂ ਛੱਡਣ ਜਾਂਦੇ, ਸੁੱਟਣ ਜਾਂਦੇ, ਉਸ ਤਰ੍ਹਾਂ ਕੋਈ ਸ਼ਟਰ ਦਾ ਕੰਮ ਕਰਦਾ ਹੈ, ਕੋਈ ਡਿਲੀਵਰੀ ਦਾ ਕੰਮ ਕਰਦਾ ਅਤੇ ਕੋਈ ਘਰਾਂ 'ਚ ਪੋਸਟੀ ਪਾਉਣ ਦਾ ਕੰਮ ਕਰਦਾ। ਉਹਦੀ ਇੱਥੇ ਕਾਫੀ ਜੋਬ ਹੈਗੀ ਹੈ। ਅਸੀਂ ਗੁਰਦੁਆਰਾ ਸਾਹਿਬ ਵੀ ਗਏ ਸੀ, ਉੱਥੇ ਵੀ ਜਿਹੜੇ ਨਵੇਂ ਸਟੂਡੈਂਟ ਆਏ ਸੀ ਉਹ ਗੱਲਾਂ ਕਰਦੇ ਪਏ ਸੀ ਵੀ ਇੱਕ ਦੋ ਜੋਬਾਂ ਇੱਥੇ ਜ਼ਿਆਦਾ ਮਿਲ ਜਾਂਦੀਆਂ। ਉਸ ਤੋਂ ਬਾਅਦ ਫਿਰ ਕੰਮ ਆ ਜਾਂਦਾ ਹੋਟਲ ਦਾ, ਯਾਨੀ ਹੋਟਲ ਮੀਨ ਰੈਸਟੋਰੈਂਟ ਦਾ। ਜਿਹੜੇ ਲੋਕ ਕਿਚਨ 'ਚ ਕੰਮ ਕਰਨਾ ਚਾਹੁੰਦੇ ਵੇ, ਉਹਨਾਂ ਵਾਸਤੇ ਵੀ ਇੱਥੇ ਜੋਬ ਕਾਫੀ ਨਿਕਲਦੀ ਰਹਿੰਦੀ ਹੈ। ਆਪਣੇ ਜਿਹੜੇ ਇੰਡੀਅਨ ਲੋਕ ਹੈ, ਉਹਨਾਂ ਦਾ ਇੱਥੇ ਜ਼ਿਆਦਾ ਕੰਮ ਆਪਣਾ ਰੈਸਟੋਰੈਂਟ ਦਾ ਹੈਗਾ ਵਾ। ਉਹ ਜ਼ਿਆਦਾ ਕਈ ਤਾਂ ਖੁਦ ਆਪ ਹੀ ਕੰਮ ਕਰਦੇ ਵੇ ਅਤੇ ਕਈਆਂ ਨੇ ਨਾਲ ਸਟਾਫ ਰੱਖਿਆ ਹੈ। ਅਤੇ ਤੁਹਾਨੂੰ ਪਤਾ ਹੀ ਹੈ ਜਿਹੜੇ ਦੇਸੀ ਰੈਸਟੋਰੈਂਟ ਹੋਣਗੇ, ਉਹਨਾਂ ਨੂੰ ਦੇਸੀ ਸਟਾਫ ਹੀ ਵਾਰਾ ਖਾਣਾ ਹੈ, ਕਿਉਂਕਿ ਗੋਰਿਆਂ ਨੂੰ ਤਾਂ ਸੈਲਰੀ ਪੂਰੀ ਦੇਣੀ ਪੈਣੀ ਅਤੇ ਗੋਰਿਆਂ ਨੂੰ ਤੁਹਾਨੂੰ ਪਤਾ ਫਿਰ ਹਰ ਪੰਜ ਸੱਤ ਮਿੰਟ ਬਾਅਦ ਛੁੱਟੀ ਵੀ ਚਾਹੀਦੀ ਹੈ ਅਤੇ ਕਿਤੇ ਓਵਰ ਟਾਈਮ ਲਾਉਣਾ ਪਏਗਾ ਅਤੇ ਗੋਰੇ ਅੱਠ ਘੰਟੇ ਤੋਂ ਬਾਅਦ ਕੰਮ ਹੀ ਕਰਕੇ ਰਾਜ਼ੀ ਨਹੀਂ ਹੁੰਦੇ। ਅਤੇ ਦੇਸੀਆਂ ਨੂੰ ਕਹਿ ਦਿਓ ਵੀ ਬਾਰਾਂ ਘੰਟੇ ਡਿਊਟੀ ਅੱਜ ਹੈਗੀ ਅਤੇ ਉਹ ਕਹਾਂਗੇ ਕੋਈ ਨਹੀਂ ਭਾਅ ਜੀ ਲਾ ਦਿਆਂਗੇ, ਸਾਡੇ ਚਾਰ ਪੈਸੇ ਬਣ ਜਾਣਗੇ ਅਤੇ ਤੁਹਾਡਾ ਗਾਹਕ ਚੱਲਦਾ ਰਹੇਗਾ, ਕਿਉਂਕਿ ਫਰਾਈਡੇ ਸੈਚਰਡੇ ਤਕਰੀਬਨ ਕਾਫੀ ਰਸ਼ ਹੁੰਦਾ ਹੈਗਾ।
ਇੱਥੇ ਤਕਰੀਬਨ ਇੰਡੀਆ ਤੋਂ ਹੀ ਨਾ ਫੈਮਿਲੀ ਦੀਆਂ ਫੈਮਿਲੀ ਆ ਰਹੀਆਂ, ਬੱਚਿਆਂ ਸਮੇਤ ਲੋਕ ਆ ਰਹੇ ਵੀ, ਕਿਉਂਕਿ ਸਭ ਨੂੰ ਪਤਾ ਵੀ ਇੱਥੇ ਫੈਸਿਲਿਟੀ ਬਹੁਤ ਹੈਗੀ ਹੈ, ਬੈਨੀਫਿਟ ਬੜੇ ਹੈਗੇ ਵੀ। ਇਸ ਕਰਕੇ ਹੋਰ ਕੋਈ ਦੇਸ਼ ਇਸ ਵਕਤ ਇੰਡੀਅਨ, ਪਾਕਿਸਤਾਨੀ, ਬੰਗਲਾਦੇਸ਼ੀਆਂ, ਸ਼੍ਰੀਲੰਕਾ ਨਹੀਂ ਚੱਲ ਰਿਹਾ। ਇੰਗਲੈਂਡ ਵੀ ਹੱਥ ਖੜ੍ਹੇ ਕਰ ਦਿੱਤੇ ਅਤੇ ਕੈਨੇਡਾ ਨੇ ਵੀ ਹੱਥ ਖੜ੍ਹੇ ਕਰਦੇ ਹੋਏ ਵੇ। ਉਹ ਤਾਂ ਹੁਣ ਨਵੇਂ ਬੰਦੇ ਕੀ ਆਣੇ, ਪੁਰਾਣੇ ਜਿਹੜੇ ਆਏ ਉਹਨਾਂ ਨੂੰ ਕੱਢਣ ਨੂੰ ਫਿਰਦੇ ਪਏ ਵੇ। ਇਸ ਕਰਕੇ ਲੋਕ ਉੱਥੇ ਜਾਂਦੇ ਵੀ ਜਿੱਥੇ ਲੋਕਾਂ ਦੇ ਚਾਂਸ ਹੋਣ। ਇੱਥੇ ਜਿੰਨੇ ਵੀ ਸਾਨੂੰ ਕੱਲ੍ਹ ਆਦਮੀ ਮਿਲੇ ਵੀ, ਯਾਨੀ ਸਟੂਡੈਂਟ ਆਏ ਸੀ, ਮੀਆਂ ਬੀਵੀ ਬੱਚੇ ਵੀ, ਉਹ ਵੀ ਉਹ ਇਸੇ ਸੋਚ ਕੇ ਆਏ ਵੇ, ਚਲੋ ਜੀ ਚਾਰ ਸਾਢੇ ਚਾਰ ਸਾਲ ਬਾਅਦ ਸਾਨੂੰ P R ਮਿਲ ਜਾਏਗੀ। ਇੱਕ ਵਾਰ ਜਦੋਂ P R ਮਿਲ ਜੇ, ਫਿਰ ਬੰਦਾ ਸੋਚਦਾ ਚਲੋ ਜੀ ਮੇਰੇ ਹੁਣ ਪੈਰ ਇੱਥੇ ਪੱਕੇ ਲੱਗ ਗਏ। ਉਸ ਤੋਂ ਬਾਅਦ ਇਸ ਮੁਲਕ 'ਚ ਕ੍ਰਾਈਮ ਨਹੀਂ ਹੈਗਾ, ਹਰ ਲੋਕ ਇਮਾਨਦਾਰ ਹੈਗੇ ਵੇ, ਅੱਛੇ ਹੈਗੇ ਲੋਕ, ਰਿਸਪੈਕਟ ਕਰਦੇ ਵੇ। ਕਿਤੇ ਵੀ ਤੁਸੀਂ ਆਫਿਸ ਚਲੇ ਜਾਓ, ਕਿਸੇ ਥਾਂ ਚਲੇ ਜਾਓ, ਤੁਹਾਨੂੰ ਇੱਥੇ ਕੋਈ ਆਨਾਕਾਨੀ ਨਹੀਂ ਮਿਲੇਗੀ। ਇਹ ਕੱਲ੍ਹ ਦੀ ਗੱਲ ਹੈ ਜੀ, ਸਾਨੂੰ ਕਿਤੇ ਆਪਣਾ Finland ਦਾ ਆਦਮੀ ਮਿਲ ਗਿਆ। ਸਾਨੂੰ ਥੋੜ੍ਹਾ ਕੰਮ ਸੀ, ਕਿਸੇ ਆਫਿਸ ਜਾਣਾ ਸੀ। ਉਹ ਵਿਚਾਰੇ ਨੇ ਸਾਡੇ ਪਿੱਛੇ ਅੱਧਾ ਘੰਟਾ ਖਰਾਬ ਕਰਕੇ ਸਾਨੂੰ ਆਫਿਸ ਛੱਡ ਗਿਆ। ਅਸੀਂ ਹੈਰਾਨ ਰਹਿ ਗਏ, ਨਹੀਂ ਤੇ ਗੋਰੇ ਨਹੀਂ ਲਿਫਟ ਘੱਟ ਹੀ ਕਰਾਉਂਦੇ ਹੁੰਦੇ। ਬਾਕੀ ਹਰ ਮੁਲਕ ਦੇ ਵਿੱਚ ਆਪੋ ਆਪਣੀਆਂ ਖੂਬੀਆਂ ਕਮੀਆਂ ਹੁੰਦੀਆਂ ਹੀ ਹੈ। ਕਈ ਲੋਕ ਅੱਛੇ ਵੇ, ਕਈ ਮਾੜੇ ਵੇ। ਅਸੀਂ ਇੰਡੀਅਨ ਵੀ ਕਿਹੜੇ ਸਾਰੇ ਹੀ ਬੜੇ ਅੱਛੇ ਹਾਂ? ਅਸੀਂ ਵੀ ਪੈਰ ਪੈਰ 'ਤੇ ਧੋਖਾ ਕਰ ਜਾਂਦੇ ਹਾਂ, ਕਈਆਂ ਨਾਲ ਚੰਗੇ ਰਹਿੰਦੇ ਹਾਂ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ, ਪਸੰਦ ਆਈ ਸ਼ੇਅਰ ਕਰ ਦੇਣਾ। Thank you very much.